ਸ਼ਹੀਦੀ ਦਿਹਾੜੇ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਨਮਨ ਕਰਨ ਵਾਸਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਅ, ਸੰਤ ਬਾਬਾ ਬਲਵੀਰ ਸਿੰਘ ਜੀ ਦੇ ਸਥਾਨ ਤੇ ਆਇਆ, ਗੁਰਦੁਆਰਾ ਥੜਾ ਸਾਹਿਬ।
ਗੁਰਦੁਆਰਾ ਥੜਾ ਸਾਹਿਬ।
ਔਰ ਮੈਂ ਸਮਝਦਾ ਕਿ ਸ਼ਹਾਦਤ ਜਿਹੜੀ ਆ, ਦੁਨੀਆ 'ਚ ਆਪਣੇ ਲਈ ਤਾਂ ਬਹੁਤ ਦੁਨੀਆ ਕਰਦੀ ਹੈ, ਪਰ ਦੂਸਰਿਆਂ ਲਈ ਬਹੁਤ ਘੱਟ ਲੋਕ ਹੁੰਦੇ ਆ ਜਿਹੜੇ ਇਸ ਤਰ੍ਹਾਂ ਦੀ ਸ਼ਹਾਦਤ ਦਿੰਦੇ ਆ। ਮੈਂ ਤਾਂ ਇਹ ਵੀ ਕਹਿਣਾ ਹੁੰਦਾ ਕਿ ਜਿਹੜੇ ਹਿੰਦੂ, ਕ੍ਰਿਸਚੀਅਨ ਜਾਂ ਸਿੱਖ ਜਿੰਨੇ ਵੀ ਲੋਕ ਨੇ, ਉਹ ਅਗਰ ਕਿਸੇ ਗੁਰਦੁਆਰੇ, ਮੰਦਰ ਜਾਂ ਕਿਸੇ ਜਗ੍ਹਾ ਵੀ ਜਾਂਦੇ ਆ, ਸਭ ਤੋਂ ਪਹਿਲਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਨਮਨ ਕਰਨ। ਨਹੀਂ ਤਾਂ ਇੱਥੇ ਅੱਲਾਹੂ ਅਕਬਰ ਹੀ ਹੋਣਾ ਸੀ, ਹੋਰ ਕੋਈ ਨਹੀਂ ਹੋਣਾ ਸੀ। ਜੇ ਅੱਜ ਬਾਕੀ ਲੋਕ ਬਚੇ ਆ ਤਾਂ ਇਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਕਰਕੇ ਬਚੇ ਆ। ਤੇ ਮੈਂ ਇਹ ਸਮਝਦਾ ਕਿ ਸਮਾਜ ਨੂੰ ਵੀ, ਇੱਥੋਂ ਦੀ ਸੱਭਿਅਤਾ ਨੂੰ ਵੀ ਸ੍ਰੀ ਗੁਰੂ ਤੇਗ ਬਹਾਦਰ ਦੀ ਬਹੁਤ ਬੜੀ ਦੇਣ ਆ। ਔਰ ਅੱਜ ਕੱਲ੍ਹ ਸਾਹਿਬਜ਼ਾਦਿਆਂ ਦੇ ਵੀ ਸ਼ਹੀਦੀ ਦਿਨ ਆ ਗਏ ਨੇ ਅੱਗੇ, ਔਰ ਉਹ ਵੀ ਕਿਤੇ ਦੁਨੀਆ 'ਚ ਉਸ ਦੀ ਮਿਸਾਲ ਨਹੀਂ ਮਿਲਦੀ। ਔਰ ਇਹ ਮੈਂ ਇਸ ਤੋਂ ਬਹੁਤ ਸਾਰੀ ਪ੍ਰੇਰਣਾ ਮਿਲਦੀ ਆ ਸਾਡੇ ਸਮਾਜ ਨੂੰ, ਸਾਡੇ ਲੋਕਾਂ ਨੂੰ, ਭਾਈਚਾਰਕ ਸਾਂਝ ਦੀ, ਇੱਕ ਦੂਜੇ ਲਈ ਜਿਹੜਾ ਮਿਲ ਜੁਲ ਕੇ ਚੱਲਣ ਦੀ। ਇਹ ਅ, ਜਿਹੜਾ ਹੈਗਾ ਉਹ ਅੱਜ ਮੈਂ ਸਮਝਦਾ ਇਹ ਬਹੁਤ ਬੜਾ ਅ, ਇੱਕ ਅ, ਹੈਗਾ ਕਰਮ ਹੈਗਾ ਜਿਹੜਾ ਵੀ ਦੇਸ਼ ਵਾਸੀ ਆ ਉਹ ਆ ਕੇ ਇੱਥੇ ਸਜਦਾ ਕਰੇ ਔਰ ਨਮਨ ਕਰੇ, ਇਹ ਜ਼ਰੂਰੀ ਆ। ਤੇ ਇਸੇ ਲਈ ਅੱਜ ਅਸੀਂ ਇੱਥੇ ਆਏ।